ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਜੀ ਪੋਟਾਸ਼ ਦੇ ਵਿਸ਼ੇ ਤੇ। ਜਿਸ ਤਰ੍ਹਾਂ ਬੂਟੇ ਨੂੰ ਨਾਈਟ੍ਰੋਜਨ, ਫਾਸਫੋਰਸ ਦੀ ਲੋੜ ਹੁੰਦੀ ਆ, ਉਸੇ ਤਰ੍ਹਾਂ ਪੋਟਾਸ਼ ਵੀ ਇੱਕ ਜ਼ਰੂਰੀ ਤੱਤ ਹੈ। ਜੇ ਆਪਾਂ ਗੱਲ ਕਰੀਏ ਪੋਟਾਸ਼ ਦੇ ਕੰਮਾਂ ਬਾਰੇ, ਪੋਟਾਸ਼ ਦੇ ਇੱਕ ਨਹੀਂ ਬਹੁਤ ਅਨੇਕਾਂ ਕੰਮ ਨੇ। ਜਿਵੇਂ ਕਿ ਪਹਿਲਾ ਕੰਮ ਕੀ ਆ, ਝੋਨੇ ਦਾ ਜਿਹੜਾ ਦਾਣਾ ਬਈ ਉਸ ਦਾ ਭਾਰ ਵਧਾਉਂਦਾ, ਉਸ ਨੂੰ ਭਰਿਆ ਰੱਖਦਾ। ਦੂਜੀ ਗੱਲ, ਜਿੱਥੇ ਪੋਟਾਸ਼ ਪਾਈ ਹੋਵੇ ਉੱਥੇ ਸ਼ੀਥ ਬਲਾਸਟ, ਲੀਫ ਸਪੌਟ ਤੇ ਬਹੁਤ ਕੰਟਰੋਲ ਹੁੰਦਾ। ਤੀਜੀ ਗੱਲ, ਝੋਨੇ ਦੀ ਗਰੋਥ ਹੁੰਦੀ ਆ ਤੇ ਟਿੱਲਰ ਬਹੁਤ ਜ਼ਿਆਦਾ ਹੁੰਦੇ ਨੇ। ਜੇਕਰ ਆਪਣੇ ਝੋਨੇ ਦੇ ਬਈ ਟਿੱਲਰ ਜ਼ਿਆਦਾ ਹੋਣਗੇ ਤਾਂ ਹੀ ਪੈਦਾਵਾਰ ਦੇ ਵਿੱਚ ਵਾਧਾ ਹੋਵੇਗਾ। ਚੌਥੀ ਮੇਨ ਗੱਲ ਕੀ ਆ, ਜਿਹੜਾ ਬਾਈ ਪੋਟਾਸ਼ ਆ ਇਸ ਨੇ ਕੀ ਆ ਵਾਟਰ ਹੋਲਡਿੰਗ ਦਾ ਕੰਮ ਕਰਨਾ। ਜਦੋਂ ਮੁੰਜਰ ਨਿਕਲਦੀ ਆ ਉਸ ਸਮੇਂ ਝੋਨੇ ਨੂੰ ਲੋੜ ਹੁੰਦੀ ਆ ਪਾਣੀ ਦੀ। ਆਪਾਂ ਬਾਹਰੀ ਤੌਰ ਤੇ ਪਾਣੀ ਲਗਾ ਦਿੰਨੇ ਆ, ਪਰ ਅੰਦਰੂਨੀ ਤੌਰ ਤੇ ਪੇਡਾ ਕੀ ਆ ਅਬਜ਼ੌਰਬ ਨਹੀਂ ਕਰਦਾ। ਇਸ ਕਰਕੇ ਪੋਟਾਸ਼ ਆਪਾਂ ਨੂੰ ਪਾਉਣੀ ਬਹੁਤ ਲਾਜ਼ਮੀ ਆ। ਉਸ ਸਮੇਂ ਪਾਣੀ ਹੋਲਡਿੰਗ ਦੀ ਬਹੁਤ ਜ਼ਰੂਰਤ ਹੁੰਦੀ ਆ। ਸੋ ਪੋਟਾਸ਼ ਕੀ ਕਰਦੀ ਆ, ਉਸ ਸਮੇਂ ਵਾਟਰ ਹੋਲਡਿੰਗ ਦਾ ਕੰਮ ਕਰਦੀ ਆ, ਤਾਂ ਜੋ ਜਿਹੜਾ ਆਪਣਾ ਪਲਾਂਟ ਆ ਉਸ ਦੇ ਵਿੱਚ ਭੋਜਨ ਦੀ ਅਦਲਾ ਬਦਲੀ ਹੁੰਦੀ ਰਹੇ। ਜੇ ਆਪਾਂ ਕਰੀਏ ਗੱਲ ਡੋਜ਼ ਦੀ, ਤਾਂ ਆਪਾਂ ਯੂਨੀਵਰਸਿਟੀ ਦੇ ਅਕੋਰਡਿੰਗ ਸਤਾਰਾਂ ਤੋਂ ਬਾਈ ਕਿਲੋ ਪੋਟਾਸ਼ ਇੱਕ ਏਕੜ ਦੇ ਹਿਸਾਬ ਨਾਲ ਪਾ ਸਕਦੇ ਹਾਂ। ਤੇ ਆਪਾਂ ਨੇ ਪੋਟਾਸ਼ ਪਾਉਣੀ ਕਦੋਂ ਆ? ਜਾਂ ਤਾਂ ਆਪਾਂ ਝੋਨਾ ਲਗਾਉਣ ਤੋਂ ਪਹਿਲਾਂ ਪਾ ਸਕਦੇ ਹਾਂ ਜਾਂ ਫਿਰ ਆਪਾਂ ਨਿਸਾਰੇ ਦੇ ਟਾਈਮ ਪਾ ਸਕਦੇ ਹਾਂ। ਪੋਟਾਸ਼ ਇੱਕ ਬਹੁਤ ਹੀ ਜ਼ਰੂਰੀ ਤੱਤ ਆ। ਸੋ ਸਾਰੇ ਕਿਸਾਨ ਭਰਾ ਸਤਾਰਾਂ ਤੋਂ ਬਾਈ ਕਿਲੋ ਏਕੜ ਦੇ ਹਿਸਾਬ ਨਾਲ ਜਾਂ ਆਪਣੀ ਮਿੱਟੀ ਦੇ ਹਿਸਾਬ ਦੇ ਨਾਲ ਡੋਜ਼ ਪਾਓ, ਤੁਹਾਨੂੰ ਝਾੜ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਨਜ਼ਰ ਆਵੇਗਾ। ਧੰਨਵਾਦ ਜੀ।